ਸਤਿਨਾਮ ਸ੍ਰੀ ਵਾਹਿਗੁਰੂ। ਅਮੋਲ ਗੁਣ ਅਮੋਲ ਵਪਾਰ, ਅਮੋਲ ਵਪਾਰੀ ਅਮੋਲ ਭੰਡਾਰ। ਅਮੋਲ ਵਾਹੇ ਅਮੋਲ ਲੈ ਜਾਏ, ਅਮੋਲ ਭਏ ਅਮੋਲ ਸਮਾਏ। ਅਮੋਲ ਧਰਮੁ ਅਮੋਲ ਦੀਵਾਣੁ, ਅਮੋਲੁ ਤੁਲੁ ਅਮੋਲ ਪਰਵਾਣੁ। ਅਮੋਲ ਬਖਸ਼ੀਸ ਅਮੋਲ ਨਿਸ਼ਾਨ, ਅਮੋਲ ਕਰਮ ਅਮੋਲ ਫਰਮਾਨ। ਅਮੋਲੋ ਅਮੋਲ ਆਖਿਆ ਨਾ ਜਾਏ, ਆਖ ਆਖ ਰਹੇ ਲਿਵ ਲਾਏ। ਆਖੇ ਵੇਦ ਪਾਠ ਪੁਰਾਨ, ਆਖੇ ਪੜੇ ਕਹੇ ਵੇਖਾਣ। ਆਖੇ ਬਰਮੇ ਆਖੇ ਇੰਦ, ਆਖੇ ਗੋਪੀ ਤੇ ਗੋਵਿੰਦ। ਆਖੇ ਈਸਰ ਆਖੇ ਸਿੱਧ, ਆਖੇ ਕੇਤੇ ਕੇਤੇ ਬੁੱਧ। ਆਖੇ ਦਾਨਵ ਆਖੇ ਦੇਵ, ਆਖੇ ਸੁਰ ਨਰ ਮਨ ਜਨ ਸੇਵ। ਕੇਤੇ ਆਖੇ ਆਖਣ ਪਾਏ, ਕੇਤੇ ਕਹਿ ਕਹਿ ਉਠ ਉਠ ਜਾਏ। ਏਤੇ ਕੇਤੇ ਹੋਰ ਕਹੇ ਹੋਰ, ਤਾਂ ਆਖ ਨ ਸਕੇ ਕੇਈ ਕੇ। ਜੇਵਡੁ ਭਾਵੇ ਤੇਵਡੁ ਹੋਏ, ਨਾਨਕ ਜਾਣੈ ਸਾਚਾ ਸੋਏ। ਜੇ ਕੋ ਆਖੇ ਬੋਲ ਬਘਿਆੜੂ, ਤਾਂ ਲਿਖੀਏ ਸਿਰ ਗੁਆਰਾ ਗਵਾਰੂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇਸ ਪਾਠ ਨੂੰ 40 ਦਿਨ 108 ਵਾਰੀ ਰੋਜ਼ਾਨਾ ਪਾਠ ਕਰਨ ਨਾਲ ਵਪਾਰ ਵਿੱਚ ਵਾਧਾ, ਅਨੇਕਾਂ ਗੁਣਾਂ ਦੀ ਪ੍ਰਾਪਤੀ, ਹੁਨਰ ਵਿੱਚ ਤਰੱਕੀ ਹੋਵੇਗੀ। ਸਤਿਨਾਮ ਸ੍ਰੀ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।